Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਕਾਦੀਆਂ ਦੇ ਅਧੀਨ ਆਉਂਦੇ ਪਿੰਡ ਮੁੱਲਾਂਵਾਲ ਦੇ ਇੱਕ ਇੱਕੀ ਸਾਲਾ ਨੌਜਵਾਨ ਦੀ ਵਿਦੇਸ਼ ਜਾਂਦੇ ਸਮੇਂ ਰੇਲ ਸਫ਼ਰ ਦੌਰਾਨ ਤਲੰਗਾਨਾ ਦੇ ਸ਼ਹਿਰ ਖੰਮਮ ਕੋਲ ਅਚਨਚੇਤ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਹੈ। ਮ੍ਰਿਤਕ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਲਵਿੰਦਰ ਸਿੰਘ ਪੁੱਤਰ ਹਰਦੀਪ ਸਿੰਘ, ਜੋ ਕਿ ਪਹਿਲਾਂ ਵੀ ਇੱਕ ਵਾਰ ਯੂਰਪ ਨੇੜਲੇ ਅਰਮਾਨੀਆ ਸ਼ਹਿਰ ਵਿੱਚ ਕੁਝ ਸਮਾਂ ਨੌਕਰੀ ਕਰਕੇ ਘਰ ਪਰਤਿਆ ਸੀ ਅਤੇ ਹੁਣ ਉਹ ਤੀਹ ਜੁਲਾਈ ਨੂੰ ਇੱਕ ਵਾਰ ਫਿਰ ਅਰਮਾਨੀਆ ਜਾਣ ਲਈ ਘਰੋਂ ਨਿਕਲਿਆ ਸੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਬੁੱਧਵਾਰ ਸ਼ਾਮੀ ਸ- ਛੇ ਕੁ ਵਜੇ ਨਾਲ ਘਰੋਂ ਗਿਆ ਸੀ, ਮੁਕੇਰੀਆਂ ਤੋਂ ਟ੍ਰੇਨੇ ਚੜ੍ਹਿਆ ਸੀ ਦਿੱਲੀ ਤੱਕ। ਦੋ ਕਾਕੇ ਹਨ, ਇੱਕ ਬੇਟੀ ਸੀ, ਇਹ ਛੋਟਾ ਸੀ ਮੇਰਾ ਪਰਿਵਾਰ। ਦਿੱਲੀ ਤੱਕ ਗਿਆ ਜੇ, ਅੱਗੋਂ ਪਾਸਪੋਰਟ ਲੈਣਾ ਸੀ ਉਹਨੇ ਤੇ ਮੇਰੇ ਦਸ ਹੀ ਕੀਤੀਆਂ ਸੀ ਸਾਨੂੰ ਤੇ ਜ਼ਿਮੀਂਦਾਰੀ ਕਰਦਾ ਸੀ, ਰੋਜੀ ਰੋਟੀ ਕਮਾਉਣ ਵਾਸਤੇ। ਦੂਸਰੀ ਵਾਰ ਗਿਆ ਜੀ, ਤਿੰਨ ਮਹੀਨੇ ਹੋਏ ਜੀ ਅੱਗੇ ਸਾਹਿਬ ਰਹਿ ਕੇ ਆਇਆ ਜੀ। ਵਿਆਹ ਨਹੀਂ ਕੀਤਾ ਜੀ, ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ ਜੇ ਘਰ 'ਚ ਗਰੀਬੀ ਕੱਟਣੀ। ਰੱਬ ਨੇ ਪਹਿਲੇ ਹੀ ਤਾਂ ਪਾਤੀ। ਬਹੁਤ ਜ਼ਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ, ਉਹਦਾ ਰਿਸ਼ਤੇਦਾਰਾਂ ਨਾਲ। ਕਦੇ ਕਿਸੇ ਨੂੰ ਨਹੀਂ ਮੋੜਿਆ, ਕੋਈ ਉਹਦੇ ਤੇ ਐਬ ਨਹੀਂ, ਕਦੇ ਕੋਈ ਲਾਂਭਾ ਨਹੀਂ ਆਇਆ।
ਮੇਰਾ ਜੀ ਮਾਮ- ਅ, ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਅਮ, ਅ, ਅ, ਮੇਰਾ ਬਹੁਤ ਪੁਰਾਣਾ ਵਾਕਫ ਆ, ਮੇਰਾ ਬੜਾ ਪ੍ਰੇਮ ਪਿਆਰ ਸੀ ਉਹਦੇ ਨਾਲ, ਮੇਰਾ ਕਜ਼ਨ ਬ੍ਰਦਰ ਹੀ ਪਲ- ਪਲਵਿੰਦਰ। ਤੇ ਬਸ ਇੱਕ ਪ- ਪਰਿਵਾਰ ਨੂੰ ਬਹੁਤ ਅ, ਇਹ ਮੰਦਭਾਗੀ ਘਟਨਾ ਹੈ ਪਰਿਵਾਰ ਲਈ। ਬਸ ਇੱਕ ਅ, ਸਰਕਾਰ ਨੂੰ ਇਹੀ ਆਪਾਂ ਅ, ਉਮੀਦ ਕਰਦੇ ਹਾਂ ਕਿ ਉਹ ਇਹ ਪਰਿਵਾਰ ਦੇ ਨਾਲ ਖੜੇ ਰਹਿਣ। ਮੈਂ ਸਵੇਰ ਦਾ ਚਾਰ ਵਜੇ ਦਾ ਜੀ ਅ, ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ। ਪਹਿਲਾਂ ਉਹ ਇਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਉਣਗੇ, ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਜਿੱਦਾਂ ਅ, ਪਲਵਿੰਦਰ ਦੇ ਮਦਰ ਜਾਂ ਫਾਦਰ, ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਉਹਨਾਂ ਦੀ ਏਜ ਥੋੜ੍ਹੀ ਜ਼ਿਆਦਾ ਆ। ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ, ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਸੀ, ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇਲੰਗਾਨਾ ਤੇ ਡੈੱਡ ਬੋਡੀ ਲੈ ਕੇ ਆਉਣਗੇ। ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੋਨ ਦੇ ਵਿੱਚ ਆ, ਉਹ ਸਾਡੀ ਜਗ੍ਹਾ ਫਿਰ ਅ, ਆਪਾਂ ਉਹਨਾਂ ਦੇ ਨਾਲ ਇੱਕ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਉਣ ਦੀ। ਚਾਹੁੰਦਾ ਹਾਂ ਕਿ ਪਰਿਵਾਰ ਨੂੰ ਅ, ਕਿਸੇ ਅ, ਹਰ ਇੱਕ ਚੀਜ਼ ਦੀ ਸਪੋਰਟ ਮਿਲੇ, ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉੱਦਾਂ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ। ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ, ਕਿਉਂਕਿ ਅ, ਇੱਥੋਂ ਤਕਰੀਬਨ ਦੋ ਢਾਈ ਦਿਨ ਦਾ ਰਸਤਾ ਆ ਤੇਲੰਗਾਨਾ ਦਾ, ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ।